ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਨਿਰਮਲ ਭੰਗੂ ਪਰਲਜ਼ ਕੰਪਨੀ ਦੇ ਡੀਐਮ ਮਾਲਕ ਨਿਰਮਲ ਭੰਗੂ, ਜਿਹੜੇ ਨੇ ਪੂਰੇ ਪੰਜਾਬ 'ਚ, ਪੂਰੇ ਆਲ ਇੰਡੀਆ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਉਹਨੇ ਬਹੁਤ ਵੱਡੇ ਪੱਧਰ ਤੇ ਠੱਗੀਆਂ ਮਾਰ-ਮਾਰ ਬਹੁਤ ਹੀ ਜ਼ਿਆਦਾ ਪ੍ਰਾਪਰਟੀ ਇਕੱਠੀ ਕਰ ਲਈ ਸੀ। ਉਹਦਾ ਸਫ਼ਰ ਸੀ ਇੱਕ ਦੋਧੀ ਦਾ, ਸਾਈਕਲ ਤੇ ਦੁੱਧ ਵੇਚਦਾ ਹੁੰਦਾ ਸੀ ਚਾਰ ਡਰੰਮ ਬੰਨ੍ਹ ਕੇ, ਤੇ ਬਹੁਤ ਹੀ ਛੋਟੇ ਸਮੇਂ 'ਚ ਮਤਲਬ ਉਹਨੇ ਮਰਸਡੀ ਤੱਕ ਪਹੁੰਚ ਗਿਆ ਸੀਗਾ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ 250 300 ਕਿੱਲੇ ਦੇ ਜ਼ਮੀਨ ਦੇ ਵਿੱਚ ਇਹਨੇ ਇੱਕ ਆਸ਼ੀਆਨਾ ਬਣਾਇਆ ਸੀ ਆਪਦੇ ਵਾਸਤੇ 2 ਤੋਂ 3 ਕਰੋੜ ਦੀ ਲਾਗਤ ਨਾਲ, ਜਿਹੜਾ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ, ਜਿਹੜਾ ਜਮਾ ਖੰਡਰ ਬਣ ਚੁੱਕਿਆ। ਇੱਥੇ ਅਵਾਰਾ ਪਸ਼ੂ ਤੇ ਅਵਾਰਾ ਕੁੱਤੇ ਰਹਿੰਦੇ ਆ ਮਤਲਬ ਇਸ ਦੇ ਘਰ ਦੇ ਵਿੱਚ, ਹਨਾ। ਤੇ ਇਹਦੇ ਖਾਤਿਆਂ ਦੇ ਵਿੱਚ, ਮਤਲਬ ਨਿਰਮਲ ਭੰਗੂ ਦੇ ਖਾਤੇ ਦੇ ਵਿੱਚ ਅਰਬਾਂ ਖਰਬਾਂ ਰੁਪਇਆ ਜਮ੍ਹਾਂ, ਜਿਹੜਾ ਸਰਕਾਰ ਨੇ, ਪੰਜਾਬ ਸਰਕਾਰ ਨੇ ਫਰੀਜ਼ ਕਰਕੇ ਰੱਖਿਆ ਹੋਇਆ, ਮਤਲਬ ਸਾਂਭ ਕੇ ਰੱਖਿਆ ਹੋਇਆ, ਹਨਾ। ਜਿਹੜੇ ਲੋਕਾਂ ਨੇ ਪੈਸੇ ਇਨਵੈਸਟ ਕੀਤੇ ਸੀ ਇਸ ਕੰਪਨੀ ਦੇ ਵਿੱਚ, ਸਰਕਾਰ ਚਾਹਵੇ ਤਾਂ ਉਹਨਾਂ ਨੂੰ ਮਤਲਬ ਉਹ ਵਾਪਸ ਵੀ ਕਰ ਸਕਦੀ ਹੈ, ਹਨਾ, ਪਛਾਣ ਕਰਕੇ ਉਹਨਾਂ ਦੀ, ਡਾਕੂਮੈਂਟ ਕਲੀਅਰ ਕਰਕੇ, ਹਨਾ। ਪਰ ਸਰਕਾਰ ਕਰ ਨਹੀਂ ਰਹੀ, ਕਿਉਂਕਿ ਇਹ ਜਿਹੜੇ ਇਨਵੈਸਟਰ ਸੀਗੇ ਉਹ ਛੋਟੇ ਕਹਿ ਸਕਦੇ ਆ ਕਿ ਆਪਣੇ ਮਤਲਬ ਜਿਵੇਂ ਆਪਣੇ ਆਮ ਘਰਾਂ ਦੇ ਲੋਕ ਹੁੰਦੇ ਹਨਾ, ਆਮ ਘਰਾਂ ਦੇ ਲੋਕਾਂ ਨੇ ਇਹਦੇ ਵਿੱਚ ਇਨਵੈਸਟ ਕੀਤਾ ਸੀ ਪੈਸਾ, ਤੇ ਉਹਨਾਂ ਦਾ ਇੰਨਾ ਜ਼ੋਰ ਵੀ ਨਹੀਂ ਚੱਲਦਾ ਕਿ ਮਤਲਬ ਕਿਸੇ ਵੱਡੇ ਪੱਧਰ ਤੇ ਜਾ ਕੇ ਕੋਈ ਕਾਰਵਾਈ ਕਰ ਸਕਣ ਤੇ ਆਪਣਾ ਪੈਸਾ ਕਢਾ ਸਕਣ, ਹਨਾ। ਤੇ ਅੱਗੇ ਅੱਗੇ ਤੁਹਾਨੂੰ ਉਹ ਵੀ ਦਿਖਾਉਣੇ ਆ, ਹਨਾ। ਆਹ ਦੇਖੋ, ਤੁਹਾਨੂੰ ਦੀਂਹਦਾ ਉਹ ਵੀਡੀਓ ਦੇ ਵਿੱਚ ਬੜਾ ਤਕੜਾ ਸਿਸਟਮ ਬਣਨਾ ਸੀ ਇੱਥੇ। ਬਹੁਤ ਖੁੱਲ੍ਹੀ ਡੁੱਲੀ ਜਗ੍ਹਾ ਇਹ, ਤੇ ਅੱਜ ਪੂਰੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਖੰਡਰ ਬਣੀ ਹੋਈ ਆ। ਕੋਠੀ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ, ਤੁਸੀਂ ਕਮਾਲ ਮੰਨ ਜਾਓਗੇ ਕਿ ਬੜੇ ਸੋਹਣੇ ਸਿਸਟਮ ਨਾਲ, ਬੜੇ ਸੋਹਣੇ ਤਰੀਕੇ ਨਾਲ ਇਹ ਤਿਆਰ ਕੀਤੀ ਸੀਗੀ। ਪਤਾ ਨਹੀਂ ਕਿਹੜਾ ਇੰਜੀਨੀਅਰ ਸੀ, ਹਨਾ, ਬਹੁਤ ਸੋਹਣਾ ਨਕਸ਼ਾ ਤਿਆਰ ਕੀਤਾ ਸੀ ਉਹਨੇ। ਉੱਚੀਆਂ ਉੱਚੀਆਂ ਦੀਵਾਰਾਂ ਇਹਦੀਆਂ, ਉੱਚੀਆਂ ਉੱਚੀਆਂ ਕੰਧਾਂ, ਬੜੇ ਮੋਟੇ ਮੋਟੇ ਤੇ ਲੈਂਟਰ ਪਏ ਹੋਏ ਆ। ਤੁਹਾਨੂੰ ਸਾਰਾ ਕਲੀਅਰ ਕਰਾਂਗੇ ਇਸ ਵੀਡੀਓ। ਇਹਦੇ ਐਂਟਰ ਹੁੰਦੇ ਹੀ ਤੁਹਾਨੂੰ ਪਤਾ ਲੱਗ ਜਾਣਾ ਕਿ ਇੱਥੇ ਅੱਜ ਜਿਹੜਾ ਇਸ ਕੋਠੀ ਦਾ, ਇਸ ਮਹਿਲ ਦੇ ਰਾਜ ਕਰ ਰਹੇ ਆ, ਉਹ ਅਵਾਰਾ ਪਸ਼ੂ ਤੇ ਅਵਾਰਾ ਕੁੱਤੇ ਕਰ ਰਹੇ ਆ। ਆਹ ਤੁਹਾਨੂੰ ਇੱਥੋਂ ਗੰਦਗੀ ਤੋਂ ਪਤਾ ਲੱਗਦਾ ਹੋਊ, ਹਨਾ। ਕਿਤੇ ਨਾ ਕਿਤੇ ਉਹਨੇ ਕੋਈ ਸੁਪਨੇ ਲੈਤੇ ਹੋਣੇ ਆ ਕਿ ਮੈਂ ਇੱਥੇ ਆਹ ਆਹ ਕਰਨਾ, ਮੈਂ ਇੱਥੇ ਆਹ ਕਰਨਾ, ਹਨਾ। ਪਰ ਕਹਿੰਦੇ ਹੁੰਦੇ ਆ ਕਿ ਕੁਦਰਤ ਨੂੰ ਹੋਰ ਮਨਜ਼ੂਰ ਸੀ। ਪੈਸਾ ਜਿਹੜਾ ਕੀਤਾ ਠੱਗੀਆਂ ਨਾਲ ਇਕੱਠਾ ਕੀਤਾ ਸੀਗਾ, ਉਹ ਕਿਤੇ ਨਾ ਕਿਤੇ ਪ੍ਰਮਾਤਮਾ, ਹਨਾ, ਦੀਂਹਦਾ ਵੀ ਜਿਹੜੇ ਮਾੜੇ ਕੰਮ ਕੀਤੇ ਆ ਤੇ ਉਹਨੂੰ ਸਜ਼ਾ ਮਿਲੇ। ਤੇ ਉਹੀ ਗੱਲਬਾਤ ਹੋਈ ਵੀ ਆ ਵੀ ਹੁਣ ਉਹਨੂੰ ਸਜ਼ਾ ਜ਼ਰੂਰ ਮਿਲੀ ਵੀ, ਹਨਾ। ਨਿਰਮਲ ਭੰਗੂ ਨੂੰ ਅੱਜ ਦੇ ਟਾਈਮ 'ਚ ਉਹ ਜੇਲ੍ਹ 'ਚ ਆ, ਤੇ ਉਹਦਾ ਕਹਿੰਦੇ ਹੁੰਦੇ ਆ ਧੀ ਜਵਾਈ ਵੀ ਜੇਲ੍ਹ 'ਚ ਆ। ਉਹ ਰਲ ਕੇ ਦੋਨੇ ਠੱਗੀਆਂ ਮਾਰਦੇ ਹੁੰਦੇ ਸੀ ਪੰਜਾਬ ਦੇ ਲੋਕਾਂ ਨਾਲ ਤੇ ਪੰਜਾਬ ਤੋਂ ਬਾਹਰ ਰਹਿੰਦੇ ਲੋਕਾਂ ਨਾਲ। ਸ਼ੁਰੂਆਤ ਇਹਨੇ ਆਪਣੇ ਰਿਸ਼ਤੇਦਾਰਾਂ ਤੋਂ ਕੀਤੀ ਸੀ, ਆਪਣੇ ਦੋਸਤਾਂ ਮਿੱਤਰਾਂ ਤੋਂ ਕੀਤੀ ਸੀ। ਹੌਲੀ ਹੌਲੀ ਬਿਜ਼ਨਸ ਵੱਧਦਾ ਗਿਆ, ਕੰਪਨੀ ਬਹੁਤ ਵੱਡੀ ਬਣ ਗਈ ਸੀ। ਆਹ ਤੁਹਾਨੂੰ ਕਿਹਾ ਸੀਗਾ ਵੀ ਇਹਦੇ ਵਿੱਚ, ਕੋਠੀ ਦੇ ਵਿੱਚ ਨਾ ਇੱਕ ਸਵੀਮਿੰਗ ਪੂਲ ਵੀ ਆ, ਉਹ ਤੁਹਾਨੂੰ ਦਿਸਦਾ ਹੋਊਗਾ, ਬਹੁਤ ਸੋਹਣੇ ਢੰਗ ਤਰੀਕੇ ਨਾਲ ਬਣਾਇਆ ਹੋਇਆ। ਆਮ ਘਰਾਂ ਦੇ ਵਿੱਚ ਤਾਂ ਇਹ ਮਿਲਦਾ ਵੀ ਨਹੀਂ, ਤੁਹਾਨੂੰ ਪਤਾ ਵੀ ਇਹ ਲੋਕ ਬਣਾਉਂਦੇ ਨਹੀਂ, ਕਿਉਂਕਿ ਜਗ੍ਹਾ ਪੂਰੀ ਸੂਰੀ ਹੁੰਦੀ ਆ। ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗੀ, ਤੁਸੀਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰਿਓ, ਹਨਾ। ਆਪਾਂ ਜਿਹੜੀਆਂ ਹੋਰ ਵੀ ਇਹਦੀਆਂ ਜਿਹੜੀਆਂ ਮਤਲਬ ਰਹਿੰਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਠੱਗੀ ਦੇ ਪੈਸੇ ਨਾਲ ਬਣਾਈਆਂ ਸੀ, ਆਪਾਂ ਉਹ ਸਾਰੀਆਂ ਪ੍ਰਾਪਰਟੀਆਂ ਇਹਦੇ ਵਿੱਚ ਕਵਰ ਕਰਨੀਆਂ ਵੀਡੀਓ ਦੇ ਵਿੱਚ ਅਗਲੇ ਪਾਰਟ ਦੇ ਵਿੱਚ।
ਯਾਰ ਬੜਾ ਤਕੜਾ ਬੰਦਾ ਹਨਾ, ਕਮਾਲ ਕਰਤੀ।
ਤੁਸੀਂ ਬਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਜਾਣਾ ਹਨਾ, ਕਿਉਂਕਿ ਇਹ ਚੀਜ਼ਾਂ ਨਾਲ ਨਾ ਬੜਾ ਹੌਸਲਾ ਬਣਦਾ ਯਾਰ ਵੀ ਹਾਂ ਸਾਨੂੰ ਕੋਈ ਦੇਖ ਰਿਹਾ ਤੇ ਗੱਲ ਪੂਰੀ ਸੁਣ ਵੀ ਰਿਹਾ ਹਨਾ। ਸੋ ਕਿਰਪਾ ਕਰਕੇ ਦੁਬਾਰਾ ਫੇਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਵੀਡੀਓ ਸ਼ੇਅਰ, ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ, ਬਹੁਤ ਮਿਹਨਤ ਕਰਨੀ ਪੈਂਦੀ।